ਬਾਹਰਲੇ ਮੁਲਕਾਂ ਵੱਲੋਂ ਆਪਣੀਆਂ Immigration ਨੀਤੀਆਂ ਬਦਲਣ ਤੋਂ ਬਾਅਦ ਬਹੁਤ ਸਾਰੇ ਭਾਰਤੀ ਵਿਦਿਆਰਥੀਆਂ, ਖਾਸ ਕਰਕੇ ਪੰਜਾਬੀ ਵਿਦਿਆਰਥੀਆਂ ਦੇ ਵਿੱਚ ਇੱਕ ਚਿੰਤਾ ਬਣੀ ਹੋਈ ਹੈ। ਕਈ ਸਵਾਲ ਬਣੇ ਹੋਏ ਨੇ ਕਿ ਹੁਣ ਅਸੀਂ ਵਿਦੇਸ਼ ਨਹੀਂ ਜਾ ਸਕਦੇ। ਬੇਸ਼ੱਕ ਸਟੱਡੀ ਦੇ ਸੰਬੰਧ 'ਚ ਆ, ਬੇਸ਼ੱਕ ਉਹਨਾਂ ਨੇ ਆਪਣੇ ਕਿਸੇ ਰੁਜ਼ਗਾਰ ਦੇ ਸੰਬੰਧ 'ਚ ਜਾਣਾ, ਤਾਂ ਇਹ ਇੱਕ ਵੱਡਾ ਸਵਾਲ ਬਣ ਗਿਆ ਕਿ ਕੀ ਹੁਣ ਵਿਦਿਆਰਥੀ ਸਟੱਡੀ ਕਰਨ ਲਈ ਜਾਂ ਇੰਟਰਨਸ਼ਿਪ ਦੇ ਤੌਰ ਤੇ ਬਾਹਰਲੇ ਮੁਲਕ 'ਚ ਜਾ ਸਕਦੇ ਨੇ? ਕਿਉਂਕਿ ਜਿਸ ਤਰੀਕੇ ਨਾਲ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤੀ ਆਏ, ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਹੈਗੇ ਆ ਹੋਰ ਵੀ ਮੁਲਕਾਂ ਨੇ ਆਪਣੀ Immigration ਦੇ ਜਿਹੜੇ ਰੂਲ ਆ ਉਹ ਚੇਂਜ ਕਰ ਦਿੱਤੇ। ਪਰ ਕੁਝ ਕੋਰਸ ਜਾਂ ਸਟੱਡੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਜ਼ਰੀਏ ਪੰਜਾਬੀ ਵਿਦਿਆਰਥੀ ਜਾਂ ਭਾਰਤੀ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ ਜਾ ਸਕਦੇ ਨੇ, ਸਟੱਡੀ ਵੀ ਕਰ ਸਕਦੇ ਨੇ, ਇੰਟਰਨਸ਼ਿਪ ਤੇ ਵੀ ਜਾ ਸਕਦੇ ਨੇ, ਰੁਜ਼ਗਾਰ, ਚੰਗਾ ਪੈਸਾ ਵੀ ਕਮਾ ਸਕਦੇ ਨੇ। ਕਿਹੜੀਆਂ-ਕਿਹੜੀਆਂ ਉਹ ਸਕਿੱਲਸ ਨੇ, ਕਿਹੜੇ-ਕਿਹੜੇ ਉਹ ਕੋਰਸਸ ਨੇ, ਇਸ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਜੁੜੇ ਹੋਏ ਨੇ ਸਿਟੀ ਗਲੋਬਲ ਐਜੂਕੇਸ਼ਨ ਸਰਵਿਸ ਤੋਂ ਸ਼੍ਰੀ ਤਰੁਣ ਸ਼ਰਮਾ। ਗੱਲਬਾਤ ਕਰਾਂਗੇ। ਤਰੁਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ, ਤੁਸੀਂ ਸੁਣਾਓ ਕਿਸ?
ਅਮਰੀਕਾ ਨੇ ਇੱਕ ਝਟਕਾ ਜਿਹਾ ਦਿੱਤਾ ਸੀ ਵੀ ਅਸੀਂ ਤੁਹਾਡੇ ਕਾਮਿਆਂ ਨੂੰ, ਅਸੀਂ ਤੁਹਾਡੇ ਵਿਦਿਆਰਥੀਆਂ ਨੂੰ ਵਾਪਸ ਭੇਜ ਰਹੇ ਹਾਂ, ਇਹ ਕਿਸੇ ਕੰਮ ਦੇ ਹੈ ਨਹੀਂ ਜਾਂ ਇਹ ਇਲੀਗਲ ਨੇ ਸਮਥਿੰਗ, ਜੋ ਵੀ ਉਹਨਾਂ ਨੇ ਬਲੇਮ ਲਾਏ ਹੈ ਨਾ।
ਹਾਂਜੀ।
ਉਸ ਤੋਂ ਬਾਅਦ ਇੱਕ ਵੱਡੀ ਚਿੰਤਾ ਪੈਦਾ ਹੋ ਗਈ ਵਿਦਿਆਰਥੀਆਂ ਦੇ ਵਿੱਚ ਵੀ ਤੇ ਵਿਦੇਸ਼ ਜਾਣ ਵਾਲਿਆਂ ਦੇ ਵਿੱਚ ਵੀ, ਵੀ ਅਸੀਂ ਹੁਣ ਬਾਹਰ ਨਹੀਂ ਜਾ ਸਕਦੇ, ਔਰ ਇਹ ਧਾਰਨਾ ਬਣ ਗਈ ਵੀ ਹੁਣ ਬਾਹਰ ਜਾਣ ਦਾ ਸੁਪਨਾ ਸਾਡਾ ਟੁੱਟ ਚੁੱਕਿਆ ਤੇ ਬਾਹਰ ਤਾਂ ਜਾਣਾ ਹੁਣ ਬਹੁਤ ਔਖਾ ਹੋ ਗਿਆ। ਸਹੀ ਹੈ ਇਹ ਗੱਲ?
ਜੇ ਅਸੀਂ ਗੱਲ ਕਰੀਏ ਤੇ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ Immigration ਇੱਕ ਐਸਾ ਸੈਕਟਰ ਹੈ ਜਿਹੜਾ ਸਾਲ ਦੇ ਸਾਲ ਹਮੇਸ਼ਾ ਚੱਲਦਾ ਰਹੇਗਾ। ਹਰ ਦੇਸ਼ 'ਚ ਕਾਮਿਆਂ ਦੀ, ਸਟੂਡੈਂਟਸ ਦੀ, ਫੰਡਸ ਦੀ ਹਰ ਦੇਸ਼ ਨੂੰ ਲੋੜ ਹੈ। ਜੇ ਅਸੀਂ ਗੱਲ ਕਰਦੇ ਹਾਂ ਕਿ USA ਨੇ ਆਪਣੀਆਂ ਨੀਤੀਆਂ ਬਦਲਾਅ ਕੀਤਾ ਜਾਂ ਕੈਨੇਡਾ ਨੇ ਆਪਣੇ ਰੂਲ ਚੇਂਜ ਕੀਤੇ, ਤਾਂ ਉਹਨਾਂ ਨੇ ਇਹ ਸਾਰੇ ਰੂਲ ਜਿਹੜੇ ਚੇਂਜ ਕੀਤੇ ਨੇ ਇੱਕ ਸਟ੍ਰੀਮਲਾਈਨ ਕਰਨ ਦੇ ਲਈ ਕੀਤਾ।
ਹੂੰ
ਅਗਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਲੀਗਲ ਤਰੀਕੇ ਨਾਲ ਜਿਹੜੇ ਉੱਥੇ ਜਾ ਕੇ ਪ੍ਰਵਾਸੀ ਵਸ ਗਏ ਸੀ, ਉਹਨਾਂ ਨੂੰ ਸਟ੍ਰੀਮਲਾਈਨ ਕਰਨ ਦੇ ਲਈ ਜਿਹੜੇ ਉਹਨਾਂ ਨੇ ਡਿਪੋਰਟ ਵੀ ਕੀਤੇ ਆ।
ਹੂੰ ਹੂੰ
ਡਿਪੋਰਟ ਕੋਈ ਨਵਾਂ ਨਹੀਂ ਹੋ ਰਿਹਾ, ਇਹ ਡਿਪੋਰਟ ਤਾਂ ਪਿਛਲੇ ਕਈ 6-7 ਸਾਲ ਤੋਂ ਪਹਿਲਾਂ ਵੀ ਡਿਪੋਰਟ ਹੋ ਰਹੇ ਸੀ, ਬਸ ਹਾਈਲਾਈਟ ਨਹੀਂ ਹੋ ਰਹੇ ਸੀ।
ਹੂੰ ਹੂੰ ਹੂੰ
ਹੁਣ ਇਸ ਵਾਰੀ ਥੋੜ੍ਹਾ ਚਲੋ USA ਨੇ ਵੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਤਕੀ ਪਲੇਨ ਦਾ ਤਬਾਦਲਾ ਕੀਤਾ, ਹੱਥਕੜੀਆਂ ਯੂਜ਼ ਕਰ ਲਈਆਂ ਜਾਂ ਕੁਝ ਹੋਰ ਤਰੀਕੇ ਅਪਣਾਏ, ਜਿਹਦੇ ਕਰਕੇ ਹਾਈਲਾਈਟ ਜ਼ਿਆਦਾ ਹੋ ਗਿਆ।
ਹੂੰ
ਡਿਪੋਰਟ ਤਾਂ ਹਰ ਵਾਰੀ ਹੋ ਰਹੇ ਸੀ।
ਬਿਲਕੁਲ।
ਤਾਂ ਜਿਹੜੇ ਮਾਪੇ ਇਹ ਸੋਚ ਰਹੇ ਨੇ ਕਿ Foreign ਐਜੂਕੇਸ਼ਨ ਉਹਨਾਂ ਦੇ ਲਈ ਹੁਣ ਇੱਕ ਸੁਪਨਾ ਬਣ ਕੇ ਰਹਿ ਗਿਆ ਹੈ, ਇਸ ਤਰ੍ਹਾਂ ਦਾ ਕੋਈ ਵੀ ਸਬਬ ਨਹੀਂ ਹੈ ਪੰਜਾਬ ਦੇ ਵਿੱਚ। ਅਗਰ ਤੁਸੀਂ ਸਹੀ ਤਰੀਕੇ ਨਾਲ ਸਹੀ ਯੂਨੀਵਰਸਿਟੀ ਦੇ ਅੰਦਰ, ਸਹੀ ਕਾਲਜ ਦੇ ਅੰਦਰ ਪੜ੍ਹਨ ਲਈ ਜਾਣਾ ਚਾਹੁੰਦੇ ਹੋ, ਤਾਂ ਅੱਜ ਵੀ ਤੁਹਾਡੇ ਲਈ ਸਾਰੇ ਰਾਹ ਖੁੱਲ੍ਹੇ ਨੇ।
ਕਿਉਂਕਿ USA ਹੋ ਗਿਆ, UK ਹੋ ਗਿਆ, ਕੈਨੇਡਾ ਹੋ ਗਿਆ, ਹੋਰ ਵੱਡੇ ਕੰਟਰੀਜ਼ ਆਸਟ੍ਰੇਲੀਆ ਵਗੈਰਾ ਹੋ ਗਏ, ਹੈ ਨਾ, ਇਹੀ ਮੇਨ ਸਾਡੇ ਜ਼ੁਬਾਨ ਤੇ ਨਾਮ ਆਉਂਦੇ ਆ ਵੀ ਜਦੋਂ ਕੋਈ ਸਟੱਡੀ ਦਾ ਅਸੀਂ ਸੋਚਦੇ ਆ ਵੀ ਇਹਨਾਂ ਦੇਸ਼ਾਂ ਦੇ ਵਿੱਚ ਹੀ ਜਾਣਾ।
ਜੀ ਜੀ
ਇਹਨਾਂ ਦੇਸ਼ਾਂ ਤੋਂ ਬਗੈਰ ਹੋਰ ਕੋਈ ਆਪਸ਼ਨ ਹੈ ਸਾਡੇ ਕੋਲ ਵੀ ਉੱਥੇ ਵੀ ਅਸੀਂ ਜਾ ਸਕਦੇ ਹਾਂ?
ਅਗਰ ਅਸੀਂ ਗੱਲ ਕਰਦੇ ਹਾਂ ਪੰਜਾਬੀਆਂ ਦੀ, ਖਾਸ ਕਰਕੇ ਨਾਰਥ ਸਾਈਡ ਤੇ ਆਪਾਂ ਗੱਲ ਕਰਦੇ ਹਾਂ, ਚਾਹੇ ਪੰਜਾਬੀ ਹੈ ਚਾਹੇ ਹਰਿਆਣਾ ਤੋਂ ਹੈ, ਤੇ ਸਾਡੇ ਦਿਮਾਗ ਦੇ ਅੰਦਰ ਜਦੋਂ ਵੀ Immigration ਦਾ ਪਲਾਨ ਆਉਂਦਾ ਤਾਂ ਸਭ ਤੋਂ ਪਹਿਲਾਂ ਨਾਮ ਸਾਡੇ ਕੋਲ ਆਉਂਦਾ USA ਤੇ ਕੈਨੇਡਾ।
ਹੂੰ ਹੂੰ
ਅਸੀਂ ਇਹਨਾਂ ਦੋਨਾਂ ਕੰਟਰੀਆਂ ਤੋਂ ਉੱਤੇ ਕਦੀ ਸੋਚਿਆ ਹੀ ਨਹੀਂ ਕਿ ਕੈਨੇਡਾ ਵੀ ਸੁਪਨੇ 'ਚ ਹੀ ਦਿਖਦਾ।
ਕੈਨੇਡਾ ਵੀ ਸੁਪਨੇ 'ਚ ਦਿਖਦਾ।
ਕੈਨੇਡਾ ਵਾਲਾ ਵੀ 6 ਸਾਲ ਕੈਨੇਡਾ ਰਹਿਣ ਤੋਂ ਬਾਅਦ ਫਿਰ ਸੋਚਦਾ ਕਿ ਚਲੋ ਹੁਣ USA ਹੀ ਚੱਲ ਜਾਈਏ।
ਹੂੰ
ਤਾਂ ਇਹ ਦੋ ਕੰਟਰੀਆਂ ਦੇ ਦਿਮਾਗ ਦੇ ਵਿੱਚ ਹੀ ਅਸੀਂ ਹਮੇਸ਼ਾ ਲੈ ਕੇ ਚੱਲਦੇ ਰਹੇ। ਇਸ ਤੋਂ ਇਲਾਵਾ ਅਸੀਂ ਕਿਸੇ ਹੋਰ ਕੰਟਰੀ ਬਾਰੇ ਜ਼ਿਆਦਾ ਸੋਚਿਆ ਹੀ ਨਹੀਂ, ਜਾਂ ਅਸੀਂ ਕਹਿ ਲਈਏ ਕਿ ਅਸੀਂ ਉਹਨਾਂ ਦੇ ਆਪਸ਼ਨ ਨੂੰ ਇੱਕ ਥਰਡ ਆਪਸ਼ਨ ਲੈ ਕੇ ਚੱਲੇ ਕਿ ਅਗਰ ਇਹ ਨਹੀਂ ਹੋਏਗਾ ਤਾਂ ਆਹ ਵਾਲੀਆਂ ਕੰਟਰੀਆਂ ਵੀ ਅਸੀਂ ਲੈ ਲਵਾਂਗੇ। ਤਾਂ ਉਹਦੇ ਲਈ ਹੀ ਇਸ ਟਾਈਮ ਦੇ ਉੱਤੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਇਕੱਲਾ USA Canada ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਕੰਟਰੀਆਂ ਨੇ ਜਿਹ 'ਚ ਤੁਸੀਂ Foreign ਐਜੂਕੇਸ਼ਨ ਲਈ ਜਾ ਸਕਦੇ ਹੋ, ਆਪਣਾ ਭਵਿੱਖ ਸਵਾਰ ਸਕਦੇ ਹੋ, ਕੰਮ ਲਈ ਜਾ ਸਕਦੇ ਹੋ, post study work permit rights ਤੁਹਾਨੂੰ ਉੱਥੇ ਮਿਲ ਸਕਦੇ ਨੇ।
ਹੂੰ ਹੂੰ
ਉੱਥੇ ਜਾ ਕੇ ਤੁਸੀਂ ਆਪਣੇ ਆਪ ਨੂੰ ਪੱਕੇ ਕਰਨ ਦੇ ਲਈ ਵੀ ਕੁਛ ਕੁਛ ਖੇਤਰਾਂ ਦੇ ਅੰਦਰ ਆਪਣਾ ਕੰਮ ਕਰ ਸਕਦੇ ਹੋ। ਤਾਂ ਬਹੁਤ ਸਾਰੀਆਂ ਆਪਸ਼ਨਾਂ ਅਵੇਲੇਬਲ ਨੇ। ਅਗਰ ਅਸੀਂ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ, ਤਾਂ ਆਸਟ੍ਰੇਲੀਆ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਕੁਆਲਿਟੀ ਤੇ ਕੰਮ ਕਰ ਰਿਹਾ, ਕੁਆਂਟੀਟੀ ਤੇ ਕਦੀ ਕੰਮ ਨਹੀਂ ਕੀਤਾ ਉਹਨਾਂ ਨੇ।
ਹੂੰ ਅੱਛਾ, ਆਸਟ੍ਰੇਲੀਆ ਨੇ।
ਆਸਟ੍ਰੇਲੀਆ ਨੇ ਕਦੀ ਵੀ ਨੰਬਰ ਗੇਮ ਨਹੀਂ ਖੇਲੀ।
ਹੂੰ
ਉਹਨਾਂ ਨੇ ਕਿਹਾ ਕਿ ਅਗਰ ਤੁਹਾਡੇ ਕੋਲ ਆ ਕ੍ਰੈਡੈਂਸ਼ੀਅਲਸ ਪੂਰੇ ਨੇ, ਤੁਸੀਂ ਆਪਣੀ PTE, IELTS ਜਾਂ ਜੋ ਵੀ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਤੁਸੀਂ ਦਿੱਤਾ ਹੋਇਆ, ਤੁਹਾਡੀ ਸਕੋਰ ਇੰਨੀ ਹੈ, ਤੁਹਾਡੇ ਕੋਲ ਇੰਨੇ ਫੰਡਸ ਹੈ ਜੈਨੂਇਨ ਤਰੀਕੇ ਨਾਲ, ਤੁਹਾਡੇ ਪੇਰੈਂਟਸ ਨੇ ITRs fill ਕੀਤੀਆਂ ਹੋਈਆਂ, ਤਾਂ ਤੁਹਾਡੇ ਲਈ ਆਸਟ੍ਰੇਲੀਆ ਦੇ ਦਰਵਾਜ਼ੇ ਖੁੱਲ੍ਹੇ ਨੇ।
ਹੂੰ
ਉਸੇ ਤਰ੍ਹਾਂ ਹੀ ਅਗਰ ਆਪਾਂ ਗੱਲ ਕਰਦੇ ਹਾਂ ਇਹਨਾਂ ਤੋਂ ਇਲਾਵਾ ਯੂਕੇ ਇੱਕ ਬਹੁਤ ਅੱਛੀ ਆਪਸ਼ਨ ਹੈ ਬੱਚਿਆਂ ਦੇ ਲਈ। ਅਗਰ ਬੱਚੇ ਜਾ ਕੇ ਪੜ੍ਹਨਾ ਚਾਹੁੰਦੇ ਹਨ, ਉੱਥੇ ਜਾ ਕੇ ਕੰਮ ਕਰਨਾ ਚਾਹੁੰਦੇ ਹਨ, ਤਾਂ ਯੂਕੇ ਦੇ ਅੰਦਰ ਅਗਰ ਅਸੀਂ ਅੱਜ ਵੀ ਗੱਲ ਕਰਦੇ ਹਾਂ ਤਾਂ ਇੰਡੀਆ ਦਾ ਐਜੂਕੇਸ਼ਨ ਸਿਸਟਮ, ਇੰਡੀਆ ਦਾ ਪੋਲੀਟੀਕਲ ਸਿਸਟਮ ਸਾਰਾ ਯੂਕੇ ਤੋਂ ਹੀ ਤਾਂ ਡਿਰਾਈਵ ਹੋਇਆ।
ਬਿਲਕੁਲ।
ਇੰਨੇ ਸਾਲ ਅਸੀਂ ਜਦੋਂ ਯੂਕੇ ਦੇ ਅੰਡਰ ਰਹੇ, ਅੰਗਰੇਜ਼ਾਂ ਦੇ ਅੰਦਰ ਰਹੇ, ਤੇ ਉਹ ਸਾਰਾ ਐਜੂਕੇਸ਼ਨ ਸਿਸਟਮ
ਹਾਂ ਬਿਲਕੁਲ, ਸਾਰਾ ਲਾਅ, ਸਾਰੀ ਐਜੂਕੇਸ਼ਨ, ਸਾਰਾ ਸਿਸਟਮ ਉਹ ਯੂਕੇ ਦਾ ਹੀ ਹੈ।
ਸਭ ਕੁਝ ਯੂਕੇ ਤੋਂ ਹੀ ਡਰਾਈਵ ਹੋਇਆ, ਤੇ ਯੂਕੇ ਦੀ ਐਜੂਕੇਸ਼ਨ ਅੱਜ ਵੀ ਦੁਨੀਆ 'ਚ ਨੰਬਰ 1 ਤੇ ਹੀ ਮੰਨੀ ਜਾਂਦੀ ਹੈ।
ਹੂੰ
ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਯੂਕੇ ਦੇ ਅੰਦਰ ਐਸਟੈਬਲਿਸ਼ ਨੇ, ਜਿਹੜੀਆਂ ਪੂਰੇ ਵਰਲਡ ਦੇ ਅੰਦਰ QS ranking ਦੇ ਅੰਦਰ ਪਹਿਲੀਆਂ 10 'ਚ ਵੀ ਆਉਂਦੀਆਂ ਨੇ।
ਬਿਲਕੁਲ। ਹੂੰ
ਤਾਂ ਯੂਕੇ ਇੱਕ ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਕੋਲ ਪੜ੍ਹਨ ਦੇ ਲਈ। ਤੁਸੀਂ ਉੱਥੇ ਪੜ੍ਹਨ ਲਈ ਜਾ ਕੇ ਇੱਕ ਚੰਗੇ ਕੋਰਸਿਸ ਨੂੰ ਕਰਕੇ, ਸਕਿੱਲ ਵਾਲੇ ਕੋਰਸਿਸ ਨੂੰ ਕਰਕੇ ਜੌਬਸ ਲਈ ਉੱਥੇ ਵੀ ਸੈਕਟਰ ਦੇ ਅੰਦਰ ਬਹੁਤ ਸਾਰੇ ਸੈਕਟਰਸ ਦੀ ਰਿਕੁਆਇਰਮੈਂਟ ਹੈ। ਅਗਰ ਅਸੀਂ ਕਹੀਏ ਕਿ ਅਸੀਂ ਉਹੀ ਭੇਡ ਚਾਲ ਵਾਲੇ ਕੋਰਸਿਸ ਕਰ ਲਈਏ ਤੇ ਯੂਕੇ ਸਾਨੂੰ ਪੱਕਾ ਨਹੀਂ ਕਰ ਰਿਹਾ ਜਾਂ ਸਾਨੂੰ ਕੰਮ ਨਹੀਂ ਮਿਲ ਰਿਹਾ, ਤਾਂ ਫਿਰ ਉਹ ਅਸੀਂ ਆਪ ਹੀ ਗਲਤ ਹੋਵਾਂਗੇ।
ਹੂੰ ਕੋਰਸਸ ਜਦੋਂ ਦਿਮਾਗ ਦੇ ਵਿੱਚ ਆਉਂਦੇ ਨੇ, ਕਿਉਂਕਿ ਜਦੋਂ ਇੱਕ ਬੱਚੇ ਨੇ ਜਾਣਾ ਹੁੰਦਾ, ਜਾਣ ਤੋਂ ਪਹਿਲਾਂ ਤਾਂ ਆਇਲਸ ਦਿਮਾਗ ਦੇ ਵਿੱਚ ਆਉਂਦਾ।
ਜੀ ਜੀ।
ਆਇਲਸ ਤੋਂ ਬਗੈਰ ਹੋਰ ਉਹ ਕਿਹੜੇ ਕੋਰਸਸ ਨੇ ਜਾਂ ਉਹ ਕਿਹੜੀ ਸਕਿੱਲ ਹੈ ਜੋ ਸਾਡੇ 'ਚ ਹੋਣੀ ਚਾਹੀਦੀ ਹੈ ਕਿ ਅਸੀਂ ਸੁਖਾਲੇ ਤਰੀਕੇ ਨਾਲ ਬਾਹਰ ਚਲੇ ਜਾਈਏ?
ਅਗਰ ਅਸੀਂ ਆਇਲਸ ਦੀ ਗੱਲ ਕਰੀਏ ਜਾਂ PTE ਦੀ ਗੱਲ ਕਰੀਏ, ਉਹ ਇੱਕ ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਹੈ।
ਹੂੰ ਹੂੰ
ਉਹ ਸਿਰਫ ਇਸ ਕਰਕੇ ਰੱਖਿਆ ਗਿਆ ਕਿਉਂਕਿ ਜਦੋਂ ਤੁਸੀਂ ਉਹਨਾਂ ਦੇਸ਼ਾਂ 'ਚ ਜਾ ਕੇ ਪੜ੍ਹਨਾ ਹੈ ਤਾਂ ਉੱਥੇ ਉਹਨਾਂ ਨੇ ਦੇਖਣਾ ਕਿ ਕੀ ਤੁਸੀਂ ਇੰਗਲਿਸ਼ ਸਮਝ ਸਕਦੇ ਹੋ, ਇੰਗਲਿਸ਼ ਬੋਲ ਸਕਦੇ ਹੋ, ਲਿਖ ਸਕਦੇ ਹੋ ਜਾਂ ਨਹੀਂ।
ਹੂੰ ਹੂੰ
ਉਹ ਸਿਰਫ ਇੱਕ ਪ੍ਰੋਫੀਸ਼ੀਐਂਸੀ ਟੈਸਟ ਹੈ। ਅਸੀਂ ਉਸ ਨੂੰ ਬਹੁਤ ਜ਼ਿਆਦਾ ਹਊਆ ਬਣਾਇਆ ਹੋਇਆ। ਹੁਣ ਅਗਰ ਅਸੀਂ ਗੱਲ ਕਰਦੇ ਹਾਂ ਯੂਕੇ ਦੇ ਅੰਦਰ ਜਾਂ ਅਸੀਂ ਗੱਲ ਕਰਦੇ ਹਾਂ ਹੋਰ ਕੰਟਰੀਆਂ, ਜਿਸ ਤਰ੍ਹਾਂ ਜਰਮਨੀ ਹੈ, ਫਰਾਂਸ ਹੈ ਜਾਂ ਆਪਣੇ ਕੋਲ ਇਟਲੀ ਹੈ ਜਾਂ ਲਤਾਵੀਆ ਵੀ ਹੈ ਜਾਂ ਸਾਈਪਰਸ ਵੀ ਹੈ, ਬਹੁਤ ਸਾਰੀ ਕੰਟਰੀਜ਼ ਦੇ ਅੰਦਰ ਸਾਡੇ ਕੋਲ ਵਿਦਆਊਟ ਆਇਲਸ ਵੀ ਆਪਸ਼ਨ ਅਵੇਲੇਬਲ ਨੇ। ਵਿਦਆਊਟ ਆਇਲਸ ਦਾ ਮਤਲਬ ਹੈ ਕਿ ਉਹ ਚੈੱਕ ਕਰਦੇ ਨੇ ਕਿ ਤੁਹਾਡੀ ਜਿਹੜੀ ਹਾਇਰ ਸੈਕੰਡਰੀ ਹੈ, ਪਲੱਸ 2 ਦੇ ਅੰਦਰ ਜਾਂ 10th ਦੇ ਅੰਦਰ ਤੁਸੀਂ ਇੰਗਲਿਸ਼ 'ਚ ਕਿੰਨੇ ਮਾਰਕਸ ਲਏ।
ਹੂੰ
ਅਗਰ ਤੁਹਾਡੇ ਇੰਗਲਿਸ਼ 'ਚ ਮਾਰਕਸ 80% ਨੇ, 75% ਨੇ, ਸਟੇਟ ਬੋਰਡ ਹੈ, ਸੈਂਟਰਲ ਬੋਰਡ ਹੈ, ਕਿਸਨੇ ਤੁਸੀਂ ਮਾਰਕਸ ਲਏ ਨੇ, ਉਹਦੇ ਨਾਲ ਉਹ ਜੱਜ ਕਰਦੇ ਨੇ ਕਿ ਅਗਰ ਇਹ ਬੱਚਾ ਇੰਗਲਿਸ਼ ਇੰਨੇ ਮਾਰਕਸ ਲੈ ਰਿਹਾ ਤੇ ਉਹ ਇੱਕ ਪ੍ਰੋਫੀਸ਼ੀਐਂਟ ਹੋਏਗਾ ਇੰਗਲਿਸ਼ ਨੂੰ ਸਮਝਣ ਦੇ ਲਈ।
ਹੂੰ
ਉਹ ਇਸ ਕਰਕੇ ਕੁਝ ਕੰਟਰੀਆਂ ਵੇਵਰਸ ਦਿੰਦੀਆਂ ਨੇ, ਬਟ ਕੁਝ ਕੰਟਰੀਆਂ ਵੇਵਰਸ ਨਹੀਂ ਦਿੰਦੀਆਂ ਕਿਉਂਕਿ ਕੁਝ ਸਟੇਟ ਬੋਰਡਸ, ਅਗਰ ਅਸੀਂ ਗੱਲ ਕਰਦੇ ਹਾਂ, ਇੰਡੀਆ ਦੇ ਅੰਦਰ ਬਹੁਤ ਸਾਰੀਆਂ ਸਟੇਟ ਬੋਰਡਸ ਨੇ ਤੇ ਉਹਨਾਂ 'ਚ ਤੁਹਾਨੂੰ ਪਤਾ ਕਿ ਕਈ ਵਾਰੀ ਬੱਚੇ ਦੇ ਨੰਬਰ ਵੈਸੇ ਵੀ ਵੱਧ ਆ ਜਾਂਦੇ ਨੇ, ਤੇ ਇਸ ਕਰਕੇ ਹੀ ਉਹ ਸਾਰੇ ਪ੍ਰੋਫੀਸ਼ੀਐਂਸੀ ਟੈਸਟ ਰੱਖੇ ਗਏ ਸੀ।
ਹੂੰ ਬਿਲਕੁਲ। ਹੂੰ
ਤਾਂ ਪ੍ਰੋਫੀਸ਼ੀਐਂਸੀ ਟੈਸਟ ਨੂੰ ਹਊਆ ਨਹੀਂ ਬਣਾਉਣਾ, ਉਹ ਤਾਂ ਸਿਰਫ ਇੱਕ ਤੁਹਾਡੀ ਇੱਕ ਰਿਕੁਆਇਰਮੈਂਟ ਪੂਰੀ ਕਰਦਾ ਵਾ।
ਬਿਲਕੁਲ।
ਬਾਕੀ ਸਕਿੱਲਸ ਦੀ ਅਗਰ ਗੱਲ ਕਰਦੇ ਹਾਂ ਤਾਂ ਅਗਰ ਅਸੀਂ ਗੱਲ ਕਰਦੇ ਹਾਂ ਜਿਸ ਤਰ੍ਹਾਂ ਕਾਮਰਸ ਦਾ ਬੱਚਾ, ਕਾਮਰਸ ਦਾ ਬੱਚਾ ਅਗਰ ਤੁਸੀਂ ਦੇਖੋਗੇ, ਜਿੰਨੇ ਵੀ ਆਪਣੇ ਸਾਡੇ ਭਰਾ ਵੀਰ ਏਜੰਟਸ ਜਿੰਨੇ ਵੀ ਫਾਈਲਾਂ ਲਾਉਂਦੇ ਨੇ, ਉਹ ਇੱਕ ਕੋਰਸ ਦੇ ਵਿੱਚ ਹੀ ਸਾਰੀਆਂ ਫਾਈਲਾਂ ਲਾ ਦਿੰਦੇ ਨੇ।
ਹੂੰ ਹੂੰ
ਮੈਨੇਜਮੈਂਟ ਦਾ ਕੋਰਸ, ਮੈਨੇਜਮੈਂਟ ਦੇ ਕੋਰਸ 'ਚ ਸਾਰੀਆਂ ਫਾਈਲਾਂ ਲਗਾ ਦਿੱਤੀਆਂ।
ਅੱਛਾ।
ਹੁਣ ਇੰਨੇ ਤਾਂ ਮੈਨੇਜਰ ਚਾਹੀਦੇ ਨਹੀਂ ਜਿੰਨੀਆਂ ਫਾਈਲਾਂ ਲੱਗ ਗਈਆਂ।
ਹਾਂ ਹਾਂ।
ਅਗਰ ਹਰ ਸਾਲ ਅਸੀਂ ਗੱਲ ਕਰਦੇ ਹਾਂ, ਕਿਸੇ ਇੱਕ ਕੰਟਰੀ 'ਚ 3000 ਬੱਚਾ ਜਾ ਰਿਹਾ ਹੈ ਕਾਮਰਸ ਬੈਕਗਰਾਉਂਡ ਦਾ, ਤੇ ਸਾਰਾ ਦਾ ਸਾਰਾ ਮੈਨੇਜਰ ਬਣਨ ਨਹੀਂ ਜਾ ਰਿਹਾ, ਬਾਕੀ ਕਿੱਥੇ ਜਾਏਗਾ?
ਹੂੰ ਹੂੰ ਅੱਛਾ। ਹਾਂ, ਸਹੀ ਹੈ।
ਇੰਨੀ ਤਾਂ ਰਿਕੁਆਇਰਮੈਂਟ ਹੀ ਨਹੀਂ ਹੈਗੀ। ਤੇ ਤੁਸੀਂ ਹੁਣ ਦੇਖੋ, ਅਗਰ ਡਿਜੀਟਲ ਮਾਰਕੀਟਿੰਗ ਕਰੋ, ਫਾਈਨਾਂਸ ਦੇ ਕੋਰਸਿਸ ਕਰ ਸਕਦੇ ਹੋ ਤੁਸੀਂ, ਅਕਾਊਂਟਿੰਗ ਦੇ ਕੋਰਸਿਸ ਕਰ ਸਕਦੇ ਹੋ, ਤੇ ਐਵੇਂ ਦੇ ਬਹੁਤ ਸਾਰੇ ਕੋਰਸਿਸ ਆ ਕਾਮਰਸ ਦੇ ਬੱਚਿਆਂ ਲਈ ਜਿਹੜੇ ਤੁਸੀਂ ਕਰ ਸਕਦੇ ਹੋ, ਠੀਕ ਹੈ ਨਾ?
ਹੂੰ ਹੂੰ ਹੂੰ
ਤੁਸੀਂ ਇਸ ਤਰ੍ਹਾਂ ਦੇ ਅੰਦਰ ਆ ਕੇ ਤੁਸੀਂ ਅਗਰ ਆਪਾਂ ਦੇਖੀਏ ਤਾਂ ਇਸ ਟਾਈਮ ਦੇ ਉੱਤੇ ਤੁਸੀਂ ਨਾਮ ਸੁਣਿਆ ਹੋਏਗਾ, Amazon ਦਾ ਨਾਮ ਸੁਣਿਆ ਹੋਏਗਾ, Flipkart ਦਾ ਨਾਮ ਸੁਣਿਆ ਹੋਏਗਾ।
ਬਿਲਕੁਲ। ਹੂੰ
ਇਹਨਾਂ ਸਾਰੀਆਂ ਕੰਪਨੀਆਂ ਨੇ ਆਪਣੇ ਵੇਅਰ ਹਾਊਸਿਸ ਖੋਲ੍ਹੇ ਨੇ।
ਹੂੰ
ਇਹਨਾਂ ਵੇਅਰ ਹਾਊਸਿਸ ਨੂੰ ਮੈਨੇਜਮੈਂਟ ਕਰਨ ਦੇ ਲਈ, ਇਹਨਾਂ ਦੀ ਸ਼ਿਪਿੰਗ ਮੈਨੇਜਮੈਂਟ ਕਰਨ ਦੇ ਲਈ, logistics and supply chain management, ਆਹ ਵਾਲੇ ਕੋਰਸਿਸ ਵੀ ਤੇ ਹੈ ਕਰਨ ਦੇ ਲਈ।
ਹੂੰ ਬਿਲਕੁਲ। ਹੂੰ ਬਿਲਕੁਲ।
ਤੇ ਕਾਮਰਸ ਦਾ ਬੱਚਾ ਜਦੋਂ ਵੀ, ਜਾਂ ਕਾਮਰਸ ਦਾ ਹੈ, ਆਰਟਸ ਦਾ ਹੈ, ਕੋਈ ਵੀ, ਮੈਂ ਇੱਕ ਐਗਜ਼ਾਮਪਲ ਲੈ ਰਿਹਾ ਕਿ ਉਹ ਇਹ ਦੇਖੇ ਕਿ ਕਿਹੜੇ ਸਕਿੱਲ ਦੀ ਰਿਕੁਆਇਰਮੈਂਟਸ ਹੈਗੀਆਂ।
ਹੂੰ
ਭੇਡ ਚਾਲ ਨਹੀਂ ਕਿ ਮੈਨੇਜਮੈਂਟ ਦਾ ਕੋਰਸ ਲੈ ਲਿਆ, ਪੜ੍ਹ ਲਿਆ, ਬਾਅਦ ਚੋਂ ਇਹੀ ਨਹੀਂ ਪਤਾ ਕਿ ਜੌਬ ਕੀ ਕਰਨੀ ਹੈ।
ਹੂੰ
ਰਿਕੁਆਇਰਮੈਂਟ 30 ਦੀ ਆ, ਪਾਸ ਆਊਟ 3000 ਹੋ ਰਿਹਾ, ਤਾਂ ਫਿਰ ਜੌਬ ਨਹੀਂ ਮਿਲੇਗੀ।
ਹੂੰ ਸਹੀ ਹੈ।
ਤਾਂ ਸਕਿੱਲਸ ਨੂੰ ਦੇਖ ਕੇ ਜਾਣਾ ਜ਼ਰੂਰੀ ਹੈ। ਅਗਰ ਅਸੀਂ ਗੱਲ ਕਰੀਏ ਇੰਜੀਨੀਅਰਿੰਗ ਦੇ, ਅਗਰ ਅਸੀਂ ਗੱਲ ਕਰਦੇ ਹਾਂ ਇੰਜੀਨੀਅਰਿੰਗ ਦੇ ਅੰਦਰ AI ਇਸ ਟਾਈਮ ਦੇ ਉੱਤੇ ਬਹੁਤ ਵੱਡਾ ਮਾਰਕੀਟ ਲੈ ਕੇ ਚੱਲ ਰਿਹਾ।
ਹੂੰ ਬਹੁਤ, ਹਾਂ, ਬਿਲਕੁਲ।
ਆਉਣ ਵਾਲੇ ਟਾਈਮ 'ਚ ਗੱਡੀਆਂ AI ਹੋ ਚੁੱਕੀਆਂ ਜੀ, ਠੀਕ ਹੈ ਜੀ।
ਹੂੰ
ਅਗਰ ਦੇਖੋ ਇਲੈਕਟ੍ਰੋਮਕੈਨੀਕਲ ਦੇ ਅੰਦਰ ਗੱਲ ਕਰਦੇ ਹਾਂ ਤਾਂ ਗੱਡੀਆਂ ਦੇ ਵਿੱਚ ਅੱਜ ਕੱਲ੍ਹ ਬੈਟਰੀਆਂ ਫਿਟਡ ਸਿਸਟਮ ਆ ਗਿਆ, ਕਿਲੋਵਾਟਸ ਦੇ ਹਿਸਾਬ ਨਾਲ ਕੈਲਕੂਲੇਸ਼ਨਸ ਆ ਗਈਆਂ।
ਹੂੰ
ਤਾਂ ਬਹੁਤ ਸਾਰੇ ਸੈਕਟਰ ਨੇ ਜਿਨ੍ਹਾਂ 'ਚ ਕੰਮ ਕਰ ਸਕਦੇ ਹਾਂ।
ਸਹੀ ਹੈ। ਹੂੰ
ਜ਼ਰੂਰੀ ਨਹੀਂ ਹੈ ਕਿ ਸਿਰਫ ਕੰਪਿਊਟਰਸ ਹੀ ਇੱਕ ਰਹਿ ਗਿਆ, AI ਇੱਕ ਸੈਕਟਰ ਹੈ।
ਹੂੰ ਹੂੰ
AI ਤੋਂ ਇਲਾਵਾ ਤੁਸੀਂ ਸਾਈਬਰ ਸਿਕਿਉਰਿਟੀ ਕਰ ਸਕਦੇ ਹੋ, ਪ੍ਰੋਗਰਾਮਿੰਗ ਹੈ, ਡਾਟਾਬੇਸ ਹੈ, ਨੈਟਵਰਕਿੰਗ ਹੈ, ਤੁਹਾਡੇ ਕੋਲ ਆਟੋਮੋਬਾਈਲ ਇੰਜੀਨੀਅਰਿੰਗ ਹੈ, ਤਾਂ ਬਹੁਤ ਸਾਰੀਆਂ ਇੰਜੀਨੀਅਰਿੰਗ ਸੈਕਟਰ ਵੀ ਓਪਨ ਨੇ, ਤੁਸੀਂ ਉੱਥੇ ਜਾ ਸਕਦੇ ਹੋ।
ਬਿਲਕੁਲ ਬਿਲਕੁਲ। ਸਹੀ ਹੈ।
ਪਰ ਸਕਿੱਲ ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਕਿੱਲ ਦੇ ਨਾਲ ਸਾਡਾ ਫਿਊਚਰ ਕੀ ਬਣ ਸਕਦਾ।
ਹੂੰ
ਅੱਜ ਕੱਲ੍ਹ ਇੰਟਰਨੈਟ ਪੈਕ ਹਰ ਇੱਕ ਬੱਚੇ ਦੇ ਮੋਬਾਈਲ 'ਚ 1.5 1.5 GB ਦਾ ਅਨਲਿਮਿਟਿਡ ਪਰ ਡੇ ਦੇ ਹਿਸਾਬ ਨਾਲ ਯੂਜ਼ ਕਰ ਰਿਹਾ, ਪਰ ਉਹ ਆਪਾਂ ਰੀਲਾਂ ਵੇਖਣ 'ਚ ਨਾ ਗੁਜ਼ਾਰਦੇ ਹੋਏ ਅਗਰ ਉਹਨੂੰ 5 ਮਿੰਟ ਲਗਾ ਕੇ ਇਹ ਦੇਖ ਲਿਆ ਜਾਵੇ ਕਿ ਕਿਹੜੇ ਦੇਸ਼ 'ਚ ਕਿਹੜੇ ਸੈਕਟਰ ਦੇ ਨਾਲ ਜੌਬਸ ਮਿਲ ਰਹੀਆਂ, ਤੇ ਅੱਧਾ ਕੰਮ ਤਾਂ ਸੁਖਾਲਾ ਉੱਥੇ ਹੀ ਹੋ ਜਾਏਗਾ ਬੱਚੇ ਦਾ।
ਇੱਕ ਆਪਾਂ ਜਦੋਂ ਆਫ ਕੈਮਰਾ ਗੱਲ ਕਰ ਰਹੇ ਸੀ, ਥੋੜਾ ਡਿਸਕਸ ਕਰ ਰਹੇ ਸੀ, ਤੁਸੀਂ ਹੋਟਲ ਮੈਨੇਜਮੈਂਟ ਦੀ ਗੱਲ ਕਰ ਰਹੇ ਸੀ ਵੀ ਹੋਟਲ ਮੈਨੇਜਮੈਂਟ ਦੇ ਵਿੱਚ ਵੀ ਵਿਦੇਸ਼ਾਂ ਦੇ ਵਿੱਚ ਇੱਕ ਸੋਹਣਾ ਫਿਊਚਰ ਹੈ।
ਜੀ, ਜਿਸ ਤਰ੍ਹਾਂ ਸਿਟੀ ਗਲੋਬਲ ਐਜੂਕੇਸ਼ਨ ਸਰਵਿਸਿਜ਼ ਦੀ ਗੱਲ ਕਰਦੇ ਹਾਂ ਤੇ ਇੱਕ ਵੈਂਚਰ ਹੈ ਜਿਹੜਾ ਕਿ ਸਿਟੀ ਐਜੂਕੇਸ਼ਨ ਸੁਸਾਇਟੀ ਦੇ ਅੰਦਰ ਆਉਂਦਾ, ਜਿਹਦੇ ਅੰਦਰ ਕਾਲਜਸ ਤੇ ਯੂਨੀਵਰਸਿਟੀ ਆਪਾਂ ਰਨ ਕਰ ਰਹੇ ਹਾਂ। ਤਾਂ ਅਸੀਂ ਆਪਣੇ ਬੱਚੇ ਜਿਹੜੇ ਹੋਟਲ ਮੈਨੇਜਮੈਂਟ ਦੇ ਅੰਦਰ ਕੰਮ ਕਰ ਰਹੇ ਨੇ, ਹੋਟਲ ਮੈਨੇਜਮੈਂਟ ਦੇ ਅੰਦਰ ਚਾਰ ਫੀਲਡ ਦੇ ਅੰਦਰ ਬੱਚਾ ਕੰਮ ਕਰਦਾ: ਪ੍ਰੋਡਕਸ਼ਨ ਦੇ ਅੰਦਰ, ਸਰਵਿਸ ਦੇ ਅੰਦਰ, ਹਾਊਸਕੀਪਿੰਗ ਦੇ ਅੰਦਰ, ਫਰੰਟ ਡੈਸਕ ਦੇ ਅੰਦਰ। ਤਾਂ ਇਹਨਾਂ ਚਾਰ ਫੀਲਡ ਦੇ ਅਕੋਰਡਿੰਗ ਸਾਡੇ ਕੋਲ ਜਿਹੜੇ ਬੱਚੇ ਆਪਣਾ 4 ਸਾਲ ਦਾ ਕੋਰਸ ਕਰ ਰਹੇ ਨੇ, ਉਹਨਾਂ ਦੀਆਂ ਇੰਟਰਨਸ਼ਿਪਸ ਆਉਂਦੀਆਂ, ਜੌਬ ਟ੍ਰੇਨਿੰਗ ਜਿਨ੍ਹਾਂ ਨੂੰ ਅਸੀਂ ਕਹਿੰਦੇ ਨੇ। ਇੱਕ ਥਰਡ ਸਮੈਸਟਰ ਚ ਆਉਂਦੀ ਹੈ, ਇੱਕ 8th semester ਚ ਆਉਂਦੀ ਹੈ, ਕਿਸੇ ਕੋਰਸ 5th semester ਚ ਆਉਂਦੀ ਹੈ, 8th semester ਚ ਆਉਂਦੀ ਹੈ। ਤਾਂ ਉਹ ਦੋ ਟ੍ਰੇਨਿੰਗਸ ਅਸੀਂ ਉਹਨਾਂ ਬੱਚਿਆਂ ਦੀ ਟ੍ਰੇਨਿੰਗਸ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਲਗਵਾ ਰਹੇ ਹਾਂ। ਸਾਡੇ ਬਹੁਤ ਸਾਰੇ ਬੱਚੇ ਦੁਬਈ, ਮੌਰੀਸ਼ੀਅਸ, ਫਰਾਂਸ, USA ਤੇ ਹੁਣ ਅਸੀਂ ਇੱਕ ਨਵਾਂ ਪ੍ਰੋਜੈਕਟ ਵੀ ਲੈ ਕੇ ਆਏ ਹਾਂ ਨਿਊਜ਼ੀਲੈਂਡ। ਤੇ ਹੁਣ ਸਾਡੇ ਬੱਚੇ 6 ਮਹੀਨੇ ਦੇ ਲਈ ਨਿਊਜ਼ੀਲੈਂਡ ਜਾ ਕੇ ਵੀ ਇੰਟਰਨਸ਼ਿਪ ਕਰਨਗੇ। ਜਿਹੜੇ ਬੱਚੇ ਫਰਾਂਸ ਜਾ ਰਹੇ ਨੇ, ਹੁਣ ਕੱਲ ਵੀ ਕੁਝ ਬੱਚਿਆਂ ਦੀ ਫਲਾਈਟ ਕੱਲ ਹੈ, ਕੁਝ ਬੱਚਿਆਂ ਦੇ ਵੀਜ਼ੇ ਅੱਜ ਰਿਸੀਵ ਹੋਏ ਨੇ ਜਿਹੜੇ ਇੰਟਰਨਸ਼ਿਪਸ ਤੇ ਜਾ ਰਹੇ ਨੇ, ਤੇ ਉਹਨਾਂ ਸਾਰਿਆਂ ਦਾ ਇੱਕ ਇੰਟਰਨਸ਼ਿਪ ਪ੍ਰੋਸੈਸ ਸਟਾਰਟ ਹੋ ਰਿਹਾ ਹੋਟਲ ਮੈਨੇਜਮੈਂਟ ਕਰਨ ਦੇ ਦੌਰਾਨ।
ਹੋਟਲ ਮੈਨੇਜਮੈਂਟ।
ਹੁਣ ਉਹ ਜੋ 6 ਮਹੀਨੇ ਉੱਥੋਂ ਦਾ ਐਕਸਪੀਰੀਅੰਸ ਲੈ ਕੇ ਵਾਪਸ ਆ ਕੇ ਆਪਣੀ ਡਿਗਰੀ ਪੂਰੀ ਕਰਨਗੇ, ਤਾਂ ਉਸ ਬੱਚੇ ਕੋਲ ਆਮ ਬੱਚਿਆਂ ਦੇ ਨਾਲੋਂ
ਇੰਟਰਨੈਸ਼ਨਲ ਐਕਸਪੀਰੀਅੰਸ।
ਇੰਟਰਨੈਸ਼ਨਲ ਐਕਸਪੀਰੀਅੰਸ ਹੈਗਾ, ਤਾਂ ਉਹ ਇੰਡੀਆ 'ਚ ਵੀ ਆਪਣੀ ਜੌਬ ਸਰਚ ਆਊਟ ਕਰ ਸਕਦਾ ਹੈ। ਤੇ ਇਸੇ ਤਰ੍ਹਾਂ ਹੀ ਅਗਰ ਉਹਦਾ ਸੁਪਨਾ ਕੈਨੇਡਾ ਜਾ ਕੇ ਹੋਟਲ ਲਾਈਨ ਦੇ ਅੰਦਰ ਕੰਮ ਕਰਨ ਦਾ ਹੈ ਜਾਂ ਯੂਰਪ ਜਾ ਕੇ ਹੋਟਲ ਲਾਈਨ ਕੰਮ ਕਰਨ ਦਾ ਹੈ, ਤਾਂ ਉਹਦੇ ਲਈ ਆਪਸ਼ਨ ਦਰਵਾਜ਼ੇ ਆਪਣੇ ਆਪ ਖੁੱਲ ਜਾਣਗੇ। ਸਕਿੱਲਸ ਨੂੰ ਬੜਾਵਾ ਦੇਣਾ ਹੀ ਸਾਡਾ ਜਿਹੜਾ ਵਾ ਮੇਨ ਮੋਟਿਵ ਹੈ ਕਿ ਸਕਿੱਲ ਨੂੰ ਕਿਸ ਤਰ੍ਹਾਂ ਵਧਾਵਾ ਦਿੱਤਾ ਜਾਵੇ। ਅਗਰ ਅਸੀਂ ਗੱਲ ਕਰੀਏ ਬੀਟੈਕ ਦੀ, ਬੀਟੈਕ ਦੇ ਅੰਦਰ ਤੁਸੀਂ ਦੇਖਿਆ ਹੋਏਗਾ ਸਾਈਬਰ ਸਿਕਿਉਰਿਟੀ ਦੇ ਪ੍ਰੋਗਰਾਮ ਯੂਨੀਵਰਸਿਟੀ ਦੇ ਅੰਦਰ ਚੱਲ ਰਹੇ, ਆਰਟੀਫੀਸ਼ੀਅਲ ਇੰਟੈਲੀਜੈਂਸ, ਡੇਟਾ ਸਾਇੰਸ ਦੇ ਪ੍ਰੋਗਰਾਮ। ਇਹ ਕਿਉਂ ਡਰਾਫਟ ਕੀਤੇ ਗਏ ਸੀ? ਇਹ ਇਸੇ ਕਰਕੇ ਡਰਾਫਟ ਕੀਤੇ ਗਏ ਸੀ ਕਿ ਰਿਕੁਆਇਰਮੈਂਟ ਜਿਹੜੀ Foreign ਐਜੂਕੇਸ਼ਨ ਦੇ ਅੰਦਰ ਜਾਂ Foreign ਮਾਰਕੀਟ ਦੇ ਅੰਦਰ ਜਾਂ ਇੰਡੀਅਨ ਮਾਰਕੀਟ ਦੇ ਅੰਦਰ ਹੈ, ਉਹਨਾਂ ਦੇ ਲਈ ਹੀ ਜਿਹੜੇ ਬੱਚੇ ਨੇ ਤਿਆਰ ਕੀਤੇ ਜਾਣ, ਤਾਂ ਕਿ ਭੀੜ ਚਾਲ ਤੋਂ ਥੋੜਾ ਜਿਹਾ ਹਟ ਕੇ ਕੰਮ ਕੀਤਾ ਜਾਏ।
ਅੱਛਾ, ਇੰਡੀਆ 'ਚ ਰਹਿ ਕੇ ਜਾਂ ਪੰਜਾਬ 'ਚ ਰਹਿ ਕੇ ਵੀ ਹੋਟਲ ਮੈਨੇਜਮੈਂਟ ਦੇ ਥਰੂ ਜਿਹੜਾ ਹੈਗਾ ਅੱਛਾ ਜਿਹੜਾ ਹੈਗਾ ਕੰਮ ਕੀਤਾ ਜਾ ਸਕਦਾ? ਬਹੁਤ ਬਹੁਤ ਸਾਰੇ ਸਟੂਡੈਂਟ ਪ੍ਰੈਫਰ ਕਰਦੇ ਆ ਇੱਥੇ ਰਹਿਣ ਨੂੰ।
ਅਗਰ ਅਸੀਂ ਗੱਲ ਕਰਦੇ ਹਾਂ, ਅਸੀਂ ਅਗਰ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਤੇ ਕੋਈ ਰਫ ਆਈਡੀਆ ਤੁਸੀਂ ਸੋਚ ਸਕਦੇ ਅੰਮ੍ਰਿਤਸਰ 'ਚ ਕਿੰਨੇ ਕੁ ਹੋਟਲ ਹੋਣਗੇ? ਕਿੰਨੇ ਕੁ ਹੋਟਲ?
ਫਿਲਹਾਲ ਮੈਨੂੰ ਬਹੁਤ ਨਹੀਂ ਆਈਡੀਆ।
ਮੈਂ ਵੀ ਕੋਈ ਐਸਟੀਮੇਟ ਲਾਣਾ ਕਿ ਅੰਮ੍ਰਿਤਸਰ ਜਿਵੇਂ ਕਿ ਇੱਕ ਟੂਰਿਸਟ ਹੱਬ ਹੈ, ਸ਼੍ਰੀ ਦਰਬਾਰ ਸਾਹਿਬ ਕਰਕੇ, ਜਲਿਆਂਵਾਲਾ ਬਾਗ ਕਰਕੇ, ਅਟਾਰੀ ਬਾਰਡਰ ਕਰਕੇ, ਮੇਰੇ ਹਿਸਾਬ ਨਾਲ ਰਫਲੀ ਰਫਲੀ ਆਈਡੀਆ ਕਰੀਏ ਤਾਂ ਕੋਈ 700 ਤੋਂ 1000 ਹੋਟਲ ਅੰਮ੍ਰਿਤਸਰ ਦੇ ਅੰਦਰ ਬੈਠਾ। ਹੁਣ ਇਸ ਹੋਟਲ ਦੇ ਅੰਦਰ ਕੰਮ ਕਰਨ ਦੇ ਲਈ ਮੈਨੇਜਰ ਚਾਹੀਦਾ, ਕੁੱਕ ਚਾਹੀਦਾ, ਸਰਵਿਸ ਵਾਸਤੇ ਬੰਦੇ ਚਾਹੀਦੇ ਨੇ।
ਹੂੰ ਹੂੰ ਹੂੰ
ਹਜੇ ਰੈਸਟੋਰੈਂਟ ਐਡ ਨਹੀਂ ਕੀਤੇ ਮੈਂ, ਰੈਸਟੋਰੈਂਟਸ ਦੀ ਗਿਣਤੀ ਵੱਖਰੀ ਹੋਏਗੀ, ਹੋਟਲ ਅਲੱਗ ਨੇ, ਰੈਸਟੋਰੈਂਟਸ ਅਲੱਗ ਨੇ।
ਹੋਟਲ ਅਲੱਗ ਤੋਂ। ਹੂੰ
ਹਰ ਕੰਪਨੀ ਨੂੰ, ਹਰ ਸੈਕਟਰ ਨੂੰ ਬੰਦੇ ਚਾਹੀਦੇ ਨੇ।
ਹੂੰ
ਤੇ ਜਿਹੜੀ ਵੀ ਜਗ੍ਹਾ ਤੇ ਹੋਟਲ ਇੰਡਸਟਰੀ ਬੂਮ ਕਰ ਰਹੀ ਹੈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹਰਿਆਣਾ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਬੰਗਲੌਰ ਹੈ, ਚਾਹੇ ਪੂਨੇ ਹੈ, ਹਰ ਜਗ੍ਹਾ ਤੇ ਮੈਨ ਫੋਰਸ ਦੀ ਰਿਕੁਆਇਰਮੈਂਟ ਹੈ, ਬੰਦੇ ਚਾਹੀਦੇ ਨੇ।
ਹੂੰ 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 ਹੂੰ
ਅਗਰ ਉਹ ਬੱਚਾ ਸਕਿੱਲ ਲੈ ਕੇ ਇੱਥੇ ਕੰਮ ਕਰ ਰਿਹਾ ਤਾਂ ਉਹ ਆਰਾਮ ਨਾਲ ਸੈਟਲ ਹੋ ਸਕਦਾ।
ਸਹੀ ਹੈ।
ਮੈਂ ਇਹ ਨਹੀਂ ਕਹਿ ਰਿਹਾ ਕਿ ਹਰ ਕੋਈ ਹੀ ਇੱਥੇ ਆ ਕੇ ਵੱਡਾ ਸ਼ੈਫ ਬਣ ਜਾਏਗਾ, ਬਟ ਇੱਕ ਸਕਿੱਲ ਦੇ ਨਾਲ ਹੌਲੀ ਹੌਲੀ ਗਰੋਥ ਉਹਦੇ ਕੋਲ ਹੈ ਕਿ 3 ਸਟਾਰ ਤੋਂ ਸਟਾਰਟ ਕਰਕੇ 7 ਸਟਾਰ ਤੱਕ ਉਹਦੇ ਕੋਲ ਆਪਸ਼ਨਸ ਹੈਗੀਆਂ।
ਉਹ ਤਾਂ ਬੱਚੇ ਦੀ ਜਿਹੜੀ ਹੈਗੀ ਹੈ ਕਪੈਸਿਟੀ ਤੇ ਵੀ ਡਿਪੈਂਡ ਕਰਦਾ ਨਾ ਵੀ ਉਹ ਸਿੱਖ ਕਿਸ ਤਰੀਕੇ ਨਾਲ ਰਿਹਾ।
ਜੀ, ਹੁਣ ਅਸੀਂ ਜੇ ਕਹੀਏ ਕਿ ਬੱਚਾ ਡਿਗਰੀ ਪਾਰ ਕਰਦੇ ਹੀ ਮਿਸ਼ਲਿਨ ਸਟਾਰ ਰੈਸਟੋਰੈਂਟ 'ਚ ਜਾ ਕੇ ਸ਼ੈਫ ਲੱਗ ਜਾਏ, ਤਾਂ ਉਹ ਨਹੀਂ ਹੋ ਸਕਦਾ ਨਾ।
ਬਿਲਕੁਲ।
ਤੇ ਉਹਦੇ ਲਈ ਤਾਂ ਇੱਕ ਆਪਾਂ ਨੂੰ ਇੱਕ ਪੜਾਅ ਲੈਣਾ ਹੀ ਪਏਗਾ।
ਕੁਦਰਤੀ ਹੈ।
ਟੀਚਰ ਬਣਨ ਦੇ ਲਈ ਵੀ ਅਗਰ ਆਪਾਂ ਗੱਲ ਕਰਦੇ ਹਾਂ, ਟੀਚਰ ਬਣਦਾ, ਫਿਰ ਲੈਕਚਰਰ ਬਣਦਾ, ਪ੍ਰੋਫੈਸਰ ਬਣਦਾ, ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ, ਫਿਰ ਜਾ ਕੇ ਉਹ ਡੀਨ ਜਾਂ ਡਾਇਰੈਕਟਰ ਜਾਂ ਕਿਸੇ ਤਰ੍ਹਾਂ ਵੀਸੀ ਆਫਿਸ।
ਸਹੀ ਹੈ। ਬਿਲਕੁਲ, ਜਿਵੇਂ ਜਿਵੇਂ ਉਮਰ ਦੇ ਹਿਸਾਬ ਨਾਲ ਤਜਰਬਾ ਵੱਧਦਾ।
ਤਜਰਬਾ। ਤੇ ਉਹਦੇ ਲਈ ਹੀ ਅਸੀਂ ਜਿਹੜੇ ਬੱਚੇ ਸਿਟੀ ਗਰੁੱਪ ਜਾਂ ਸਿਟੀ ਯੂਨੀਵਰਸਿਟੀ ਦੇ ਅੰਦਰ ਪੜ੍ਹ ਰਹੇ ਨੇ ਹੋਟਲ ਮੈਨੇਜਮੈਂਟ, ਉਹਨਾਂ ਦੀ internships foreign education, foreign countries ਦੇ ਅੰਦਰ ਅਸੀਂ ਕਰਵਾ ਰਹੇ ਹਾਂ। ਹੁਣ ਅਸੀਂ ਨਵਾਂ ਪ੍ਰੋਜੈਕਟ ਵੀ ਸਟਾਰਟ ਕਰ ਰਹੇ ਹਾਂ। ਜਲਦੀ ਹੀ ਜਿਹੜੇ ਬੱਚੇ ਮੈਨੇਜਮੈਂਟ ਫੀਲਡ ਦੇ ਤੇ IT field ਦੇ ਨੇ, ਉਹਨਾਂ ਦੀਆਂ ਵੀ ਟ੍ਰੇਨਿੰਗਸ ਜਿਹੜੀਆਂ ਵਾ ਉਹ ਅਸੀਂ Foreign ਕੰਟਰੀਜ਼ ਅਰੇਂਜ ਕਰਵਾ ਕੇ ਦੇਵਾਂਗੇ।
ਸ਼ਰਮਾ ਜੀ, ਅਖੀਰ ਤੇ ਜਾਣਨਾ ਚਾਹਾਂਗੇ ਵੀ ਜਿਹੜੇ ਬੱਚੇ ਹਾਲੇ ਸੋਚ ਹੀ ਰਹੇ ਆ ਵੀ ਅਸੀਂ ਕੀ ਕਰੀਏ, ਕੀ ਨਾ ਕਰੀਏ, ਜਿਹਦੇ ਨਾਲ ਸਾਡੀ ਸਕਿੱਲ ਵੀ ਇੰਪਰੂਵ ਹੋਵੇ, ਜਿਹਦੇ ਨਾਲ ਕੋਈ ਸਾਡਾ ਇਸ ਤਰ੍ਹਾਂ ਦਾ ਵੀ ਰਾਹ ਰਸਤਾ ਬਣ ਜੇ ਕਿ ਇਨ ਫਿਊਚਰ ਸਾਨੂੰ ਵਿਦੇਸ਼ ਜਾਣ ਦਾ ਸੁਖਾਲਾ ਤਰੀਕਾ ਲੱਭ ਜੇ, ਉਹਨਾਂ ਲਈ ਕੋਈ ਮੈਸੇਜ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਕੰਮ ਕਰਨਾ, ਉਹ ਕੰਮ ਕਰਨਾ ਆਪਣੀ ਕਮਿਊਨੀਕੇਸ਼ਨ ਦੇ ਉੱਤੇ।
ਹੂੰ
ਤੁਸੀਂ ਆਪਣੀ ਕਮਿਊਨੀਕੇਸ਼ਨ ਨੂੰ ਸਟਰੋਂਗ ਕਰਨਾ। ਇੰਗਲਿਸ਼ ਪ੍ਰੋਫੀਸ਼ੀਐਂਸੀ ਟੈਸਟ ਤੋਂ ਅਸੀਂ ਡਰਦੇ ਹੀ ਇਸ ਕਰਕੇ ਹਾਂ ਕਿਉਂਕਿ ਸਾਡੀ ਕਮਿਊਨੀਕੇਸ਼ਨ ਤੋਂ ਸਾਨੂੰ ਡਰ ਲੱਗਦਾ।
ਹੂੰ
ਸਾਡਾ ਐਜੂਕੇਸ਼ਨ ਸਿਸਟਮ ਹੀ, ਖਾਸ ਕਰਕੇ ਪੰਜਾਬ ਦੀ ਗੱਲ ਕਰਾਂ, ਇਸ ਤਰ੍ਹਾਂ ਦਾ ਹੈ ਕਿ ਅਸੀਂ ਇੰਗਲਿਸ਼ 'ਚ ਗੱਲ ਕਰਨ ਤੋਂ ਹੀ ਘਬਰਾਉਂਦੇ ਹਾਂ, ਕਤਰਾਉਂਦੇ ਹਾਂ ਇਸ ਚੀਜ਼ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਣੀ ਕਮਿਊਨੀਕੇਸ਼ਨ ਤੇ ਕੰਮ ਕਰੀਏ। ਜਿੰਨੀ ਦੇਰ ਤੱਕ ਤੁਸੀਂ ਆਪਣਾ Foreign ਐਜੂਕੇਸ਼ਨ ਦਾ ਇੱਕ ਸਿੱਟਾ ਸੋਚਿਆ ਕਿ ਤੁਸੀਂ 2 ਸਾਲ ਬਾਅਦ ਜਾਂ 3 ਸਾਲ ਬਾਅਦ ਜਾਣਾ, ਉਸ ਦੌਰਾਨ ਆਪਣੀ ਕਮਿਊਨੀਕੇਸ਼ਨ ਤੇ ਕੰਮ ਕਰੀਏ। ਕਾਫੀ ਸਾਰੀ ਕਲਾਸਿਸ, ਸਪੋਕਨ ਇੰਗਲਿਸ਼ ਦੀ ਕਲਾਸਿਸ, ਸਮਰ ਸਕੂਲਸ ਅਸੀਂ ਸਿਟੀ ਗਲੋਬਲ ਐਜੂਕੇਸ਼ਨ ਸਰਵਿਸਿਜ਼ ਤੋਂ ਅਰੇਂਜ ਕਰ ਰਹੇ ਹਾਂ ਤਿੰਨਾਂ ਜਗ੍ਹਾ ਦੇ ਉੱਪਰ, ਜਲੰਧਰ, ਲੁਧਿਆਣਾ ਦੇ ਅੰਦਰ ਤੁਸੀਂ ਅਟੈਂਡ ਕਰ ਸਕਦੇ ਹੋ ਜਾਂ ਜਿੱਥੋਂ ਵੀ ਤੁਹਾਡਾ ਦਿਲ ਕਰਦਾ।
ਬਿਲਕੁਲ।
ਤੁਸੀਂ ਕਮਿਊਨੀਕੇਸ਼ਨ ਨੂੰ ਸਟਰੋਂਗ ਕਰੋ। ਉਸ ਤੋਂ ਬਾਅਦ ਜਿਹੜੇ ਕੋਰਸਿਸ ਤੁਸੀਂ ਐਡਮਿਸ਼ਨ ਲੈ ਰਹੇ ਹੋ, ਉਹ ਕੋਰਸਿਸ ਪ੍ਰੋਪਰ ਇੱਕ ਸਕਿੱਲ ਦੇ ਨਾਲ ਓਰੀਐਂਟਡ ਹੋਣ। ਅਗਰ ਤੁਸੀਂ ਹੋਟਲ ਮੈਨੇਜਮੈਂਟ 'ਚ ਆਪਣਾ ਕੈਰੀਅਰ ਲੈਣਾ ਚਾਹੁੰਦੇ ਹੋ ਤਾਂ ਹੋਟਲ ਮੈਨੇਜਮੈਂਟ ਤੇ ਫੋਕਸ ਕਰੋ।
ਹੂੰ
ਉਹਦੇ ਅੰਦਰ ਚਾਰ ਫੀਲਡਸ, ਤੁਸੀਂ ਕਿਹੜੇ ਦੋ ਫੀਲਡ ਤੇ ਕੰਮ ਕਰਨਾ ਚਾਹੁੰਦੇ ਹੋ?
ਹੂੰ
ਕੋਈ ਸ਼ੈਫ ਬਣਨਾ ਚਾਹੁੰਦਾ ਜਾਂ ਸਰਵਿਸ ਜਾਣਾ ਚਾਹੁੰਦਾ ਜਾਂ ਫਰੰਟ ਆਫਿਸ ਤੇ ਜਾਣਾ ਚਾਹੁੰਦਾ, ਉਹ ਆਪਣੇ ਇੰਟਰਸਟ ਦੇ ਹਿਸਾਬ ਨਾਲ ਉਹਦੇ ਤੇ ਕੰਮ ਕਰੇ। ਅਗਰ ਬੀਟੈਕ ਕਰ ਰਹੇ ਹੋ ਜਾਂ ਇੰਜੀਨੀਅਰਿੰਗ ਜਾ ਰਹੇ ਹੋ ਤਾਂ ਉਹ ਦੇਖੋ ਕਿ AI ਕਰਨਾ ਹੈ, ਸਾਈਬਰ ਸਿਕਿਉਰਿਟੀ ਕਰਨਾ ਹੈ, ਆਟੋਮੋਬਾਈਲ ਕਰਨਾ ਹੈ, ਮਕੈਨੀਕਲ ਕਰਨਾ ਹੈ ਕਿ ਇਲੈਕਟ੍ਰੋਨਿਕਸ ਕਰਨਾ ਹੈ।
ਹੂੰ ਬਿਲਕੁਲ।
ਪਹਿਲਾਂ ਆਪਣਾ ਇੰਟਰਸਟ ਦੇਖੋ, ਇਹ ਨਾ ਦੇਖੋ ਕਿ ਮੇਰਾ ਦੋਸਤ ਕੀ ਕਰ ਰਿਹਾ।
ਹੂੰ
ਦੋਸਤੀ ਆਪਣੀ ਜਗ੍ਹਾ ਹੋਏਗੀ, ਪੀਅਰ ਪ੍ਰੈਸ਼ਰ ਤੋਂ ਥੋੜਾ ਬਾਹਰ ਆਣਾ ਪਏਗਾ।
ਬਿਲਕੁਲ।
ਤਾਂ ਇਹ ਤੁਸੀਂ ਆਪਣਾ ਕੰਮ ਸਟਾਰਟ ਕਰੋ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰਦੇ ਹਾਂ, USA, Canada, UK ਤੋਂ ਇਲਾਵਾ ਤੁਸੀਂ ਯੂਰਪ ਦੇ ਅੰਦਰ, ਜਰਮਨੀ ਦੇ ਅੰਦਰ ਵਿਦਆਊਟ ਆਇਲਸ ਕੁਝ ਆਪਸ਼ਨਸ ਅਵੇਲੇਬਲ ਨੇ, ਵਿਦਆਊਟ APS ਸਾਡੇ ਕੋਲ ਕੁਝ ਆਪਸ਼ਨਸ ਅਵੇਲੇਬਲ ਨੇ, ਫਿਨਲੈਂਡ ਹੈ ਤੁਹਾਡੇ ਕੋਲ, ਫਰਾਂਸ ਹੈ, ਇਟਲੀ ਹੈ, ਬਹੁਤ ਸਾਰੀ ਕੰਟਰੀਜ਼ ਹੈ ਯੂਰਪ ਦੇ ਅੰਦਰ ਵੀ ਜਿਨ੍ਹਾਂ ਦੇ ਅੰਦਰ ਤੁਸੀਂ ਜਾ ਕੇ ਆਪਣਾ ਭਵਿੱਖ ਬਣਾ ਸਕਦੇ ਹੋ।
ਬਿਲਕੁਲ।
ਬਟ ਉਹਦੇ ਲਈ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਫੀਲਡ ਕੀ ਹੈ ਤੇ ਉਸ ਫੀਲਡ ਦਾ ਉਸ ਕੰਟਰੀ 'ਚ ਇੰਪੈਕਟ ਕੀ ਹੋਏਗਾ, ਕਿ ਜੌਬ ਰਿਕੁਆਇਰਮੈਂਟਸ ਕਿੰਨੀ ਹੈ। ਜਿਸ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ, ਕੈਨੇਡਾ ਨੇ ਵੀ ਕੁਝ ਸੈਕਟਰਸ ਓਪਨ ਕੀਤੇ ਨੇ ਜਿਨ੍ਹਾਂ 'ਚ ਵਰਕ ਪਰਮਿਟ ਓਪਨ ਦੁਬਾਰਾ ਕੀਤੇ ਉਹਨਾਂ ਨੇ।
ਓਕੇ।
ਉਹ ਕੁਝ 100 ਦੇ ਕਰੀਬ ਕੈਟਾਗਰੀਜ਼ ਦੁਬਾਰਾ ਓਪਨ ਕੀਤੀਆਂ।
ਓਕੇ।
ਉਹ ਰਿਕੁਆਇਰਮੈਂਟਸ ਹੈ, ਤੁਹਾਨੂੰ ਉਹ ਰਿਕੁਆਇਰਮੈਂਟਸ ਦੇ ਉੱਤੇ ਟਾਈਮ ਲਾਣਾ ਪਏਗਾ, ਸਰਚ ਕਰਨਾ ਪਏਗਾ, ਤੁਹਾਨੂੰ ਆਪਣਾ ਇੰਟਰਨੈਟ ਚੋਂ ਚਾਹੇ 500 MB ਦਾ ਡਾਟਾ ਆਪਣੇ ਤੇ ਖਰਚ ਕਰਨਾ ਪਏਗਾ, ਨਾ ਕਿ ਰੀਲਸ ਦੇ ਉੱਤੇ ਖਰਚ ਕਰਨਾ ਪਏਗਾ।
ਸਹੀ ਹੈ। ਟਾਈਮ ਲਾਉਣਾ। ਬਿਲਕੁਲ ਸਹੀ ਹੈ। ਸੋ ਸ਼ਰਮਾ ਜੀ, ਮੈਨੂੰ ਉਮੀਦ ਹੈ ਕਿ ਅੱਜ ਦੀ ਗੱਲਬਾਤ ਸਾਡੇ ਵਿਦਿਆਰਥੀਆਂ ਲਈ, ਸਾਡੇ ਨੌਜਵਾਨਾਂ ਲਈ ਬਹੁਤ ਲਾਹੇਵੰਦ ਹੋਏਗੀ। ਬਹੁਤ ਸ਼ੁਕਰੀਆ ਜੁੜਨ ਲਈ। Thank you.
ਧੰਨਵਾਦ, ਧੰਨਵਾਦ।